ਗਾਲ ਨਾ ਕੱਢ, ਗਾਲ
ਉਹ ਬਾਈ ਕਿਹੜੀ ਗਾਲ ਕੱਢੀ ਆ ਤੁਹਾਨੂੰ?
ਗਾਲ ਕਿਵੇਂ ਦਿੰਦਾ? ਗਾਲ ਕਿਵੇਂ ਦਿੰਦਾ?
ਗਾਲ ਨਾ ਕੱਢ ਆਦਾ।
ਓ ਪਤੰਦਰੋਂ ਪੈਸੇ ਮੁੱਕਣ ਦੇ ਮਾਰੇ, ਪੈਸੇ ਮੁੱਕਣ ਦੇ ਮਾਰੇ ਕਰਦੇ ਤੁਸੀਂ ਸਾਰਾ
ਓ ਟੀਟੂ ਨਾ ਫੜ ਲਿਆ ਓਏ, ਨਾ ਫੜ ਲਿਆ ਓਏ ਟੀਟੂ।
ਗਾਲ ਹਾਂ
ਕੁਝ।
ਮੇਰੀ ਗੱਲ ਸੁਣ ਲਾ, ਪੈਸੇ ਪੂਸੇ ਨਹੀਂ ਦਿੰਦੇ, ਆਪਦਾ ਚਾਰਜ ਲੈ ਜਾਓ।
ਹਾਂ
ਜਾ ਚਪਾ ਜਾ।
ਕੋਈ ਨਾ ਬਾਈ, ਮੈਂ ਕਰ ਦਾਂਗਾ ਆਪਦਾ ਹੱਲ।
ਹਾਂ ਅਸੀਂ
ਕਿਸੇ ਬੰਦਿਆਂ ਕੋਲੇ ਤਾਂ ਜਾਣਾ ਹੀ ਪਊਗਾ, ਤੁਹਾਡੇ ਆਂਢੀ ਗੁਆਂਢੀਆਂ ਕੋਲੇ।
ਹੁਣ ਫੇਰ ਤਾਂ
ਔਰਤਾਂ ਸਾਹਿਬ ਦਾ ਵੀ ਕਰਨਾ ਯਾਰ, ਹੋਰ ਕੀ ਆ।
ਉਹ ਕਰ ਲਾਂਦੇ ਆਪਾਂ, ਜਿਹੜਾ ਕਿਸੇ ਤੋਂ ਦੇਣੀ ਆ ਦੁੱਤੀ ਆਪਾਂ ਲੈਣੀ ਆ ਸਾਰੇ। ਹਾਂ ਹੋਰ ਹਾਂ, ਵੀਹਾਂ ਦੇ ਸੌ ਬੰਦੇ ਦੇ ਪੈਸੇ ਸਾਡੇ ਆਪਾਂ।
ਹਾਂ ਆਪਾਂ ਵੀਹਾਂ ਦੇ ਮੁੱਕਰੇ ਆਪਾਂ ਕੋ ਉਹ ਤੇ ਘਰੇ ਆ ਕੇ ਮੁੜ ਜਾ।
ਹਾਂ
ਕਣਕ ਤਾਂ ਆਪਣੀ ਵਧੀਆ ਖੜੀ ਆ ਤੇ ਮੀਂਹ ਨੇ ਯਾਰ ਝਕੜਾਂ ਥੋੜੀਆਂ ਦੋਗਾਂ ਲੱਗ ਪਈਆਂ ਖਤਾਨਾਂ ਦੇ ਨਾਲ।
ਅੱਛਾ, ਮੈਂ ਤਾਂ ਦੇਈ ਨਹੀਂ ਹੁਣ ਤਾਂ ਦੇ
ਹੋਰ ਯਾਰ ਮੱਕੀ ਹੱਥ ਮੱਕੀ ਵੀ ਯਾਰ ਬਾਬਾ, ਮੱਕੀ ਆਪਣਾ ਚਾਰ ਵੀ ਮੁੱਕ ਗਿਆ ਯਾਰ ਨਾ ਹੁਣ।
ਆ ਇੱਤੀ ਜ਼ਿਆਦੇ ਬੀਜਾਂ ਨੇ, ਤਿੰਨ ਕਿੱਲੇ ਬੀਜਾਂ ਨੇ।
ਹੋਰ ਯਾਰ ਮਸ਼ੀਨ ਜਿਹੜਾ ਉਹ ਵੀ ਪੈਸੇ ਉਹਦੇ ਵੀ ਦੇਣੇ ਆ ਨਾ, ਉਹਦੇ ਉਹਦੇ ਨੀ ਦਿੰਦੇ ਆਪਾਂ, ਆਪਾਂ ਕਦੇ ਦਿੱਤੇ ਨਹੀਂ।
ਹਾਂ, ਅੱਧੇ ਦਿੱਤੇ ਆ। ਹਾਂ ਫੇਰ
ਹੋਰ ਹਾਂ ਚਾਰ ਤੱਕ ਫੋਨ ਕਰਨੇ, ਪੰਜ ਗੱਟੇ ਡੀਏਪੀ ਦੇ ਮੰਗਾ ਕਿਹੜਾ ਮੂਰੇ ਮੱਕੀ ਬੀਜਾਂਗੇ, ਕਿਹਦੇ ਬੀਜਾਂਗੇ, ਸਿੰਜੈਂਟਾ ਕੇ ਪੈਨਰ?
ਉਹਨੂੰ ਫੋਨ, ਉਹਨੂੰ ਲਾ ਦੇ ਫੋਨ। ਹਾਂ, ਉਹ ਕਿਹੜੀ ਆ ਤੇ ਤੀਹ ਤੇਤੀ ਆ ਤੇ ਉਹ।
ਉਹ ਬੀਜ ਦਾਂਗੇ ਚੱਲ।
ਹਾਂ,
ਹਾਂ ਹੋਰ ਯਾਰ ਝੋਨਾ ਤਾਂ ਆਪਾਂ ਦੂਜਾ ਹੀ ਲਾਵਾਂਗੇ, ਬਾਸਮਤੀ ਨਹੀਂ ਲਾਉਂਦੇ।
ਝੋਨਾ ਤਾਂ ਬਾਸਮਤੀ ਹੋਰ ਆਹੀ ਲਾਵਾਂ ਪੀਲੀ ਪੂਸਾ।
ਅੱਗ ਮਾਰਤਾ ਇਹਨੇ ਮੁੱਛਲ ਦੇਣੇ। ਹਾਂ ਪੀਲੀ ਪੂਸਾ ਲਾਵਾਂਗੇ।
ਹਾਂ,
ਹਾਂ ਇਹ ਤਾਂ ਬੰਦ ਕਰਤਾ ਸਰਕਾਰ ਨੇ ਕਹਿੰਦੇ।
ਉਹ ਆਏ ਲੈ ਟੈਨਸ਼ਨ ਨਹੀਂ ਜਦੋਂ ਮੈਂ ਬੈਠਾ।
ਯਾਰ ਆਪਣੇ ਟਰਾਲੇ ਦੇ ਵੀ ਗੱਠਾਂ ਵਾਲੇ ਤੋੜ ਗਏ ਯਾਰ, ਹੋਰ ਕੰਮ ਮਸਾ ਰੁਕਿਆ।
ਉਹ ਵੇਚਦਾ ਨੇ ਫਾਹਾ ਵੱਢ ਇਹਨਾਂ ਦਾ ਪਰੇ।
ਚੱਲ ਫੋਨ ਦਾ ਉਹਦਾ ਹੀ ਜਾਂਦਾ ਮੱਕੀ ਜਲਦਾ ਮੰਨ ਲਾ ਚੱਕ ਹੀ ਨਾ ਆਪਾਂ ਨੀ ਕੀ ਕਰ ਲੂ ਆਪਾਂ ਵੀਹ ਵੀਹਾਂ ਸੌ ਦੇ ਪੈਸੇ ਮੁੱਕਰੇ ਨਾ ਚੱਲਦਾ ਆਪਣਾ ਪਿੰਡ ਚ, ਐਵੇਂ ਥੋੜੀ ਤੁਰੇ ਫਿਰਦੇ ਆ।
ਹੋਰ ਉਹ ਇਹਦਾ ਵੀ ਹੋਰ
ਇਹੋ ਜਿਹਾ ਨੂੰ ਕੀ ਪਤਾ ਲੱਗਦਾ ਵੀ ਕਿੱਥੇ ਰਹਿੰਦੇ ਆ ਉਹ।
ਹੂੰ ਡੱਡਾ ਤੂੰ ਇੱਥੇ ਪਾਣੀ ਪੀਂਦੀ ਹੈ।
ਹਾਂ ਇਹਨਾਂ ਨੂੰ ਕੀ ਪਤਾ ਲੱਗਦਾ ਡੱਡਾ ਕਿੱਥੇ ਪਾਣੀ ਪੀਂਦੇ ਆ। ਆਪੇ ਆਪਾਂ ਕਾਹਦੇ ਪੈਸੇ ਦੇ ਕੇ ਮੱਕੀ ਸਾਰੀ ਖਰਾਬ ਕਰਤੀ, ਬਰੀਕ ਨੀ ਕੁਤਰਿਆ, ਮੋਟਾ ਕੁਤਰ ਕੇ ਰੱਖਦਾ ਏਡਾ ਏਡਾ ਉਹ ਯਾਰ ਘੇਰਾ।
ਹਾਂ, ਆ ਸਾਰਾ ਤਾਂ ਆ ਪਿਆ ਖੇਡ। ਹੋਰ ਯਾਰ
ਆਹੋ
ਨਹੀਂ ਲੋਟ ਆਉਂਦਾ, ਫੋਨ ਫੋਨ ਤਾਂ ਚੱਕਦੇ ਨਹੀਂ, ਇਹਨਾਂ ਦੇ ਘਰੇ ਹੀ ਜਾਣਾ ਪਊਗਾ। ਛੇ ਮਹੀਨੇ ਹੋ ਗਏ ਭਾਵੇਂ ਮੱਕੀ ਵੀ ਚਾਰ ਕੇ ਖਾ ਗਏ ਹੋਣਗੇ। ਹੋ ਬੈਠੇ ਆ ਦੋਨੇ, ਅੱਜ ਦਾ ਪਿਓ ਪੁੱਤ ਲੋਟ ਆ ਗਏ ਦੋਨੇ,
ਪੈਸੇ ਲੈਣ ਆ ਗਿਆ ਮੈਨੂੰ ਉਹੀ ਹੈ ਉਹੀ ਹੈ।
ਦੋਨੇ ਪਿਓ ਪੁੱਤ ਹੀ ਬੈਠੇ ਆ। ਓ ਬਾਈ ਸ਼ਰਮ ਮੰਨ ਲਓ ਯਾਰ, ਦੀਵਾਲੀ ਤੋਂ ਮੱਕੀ ਬੀਜਣ ਦਾ ਟਾਈਮ ਆ ਗਿਆ, ਪੈਸੇ ਹਲੇ ਨਹੀਂ ਦਿੱਤੇ ਤੁਸੀਂ ਵਢਾਈ ਦੇ।
ਕੌਣ ਆ ਭਾਈ? ਕਿਹੜਾ ਭਾਈ?
ਹੋਰ ਬਾਈ ਕੀ,
ਚਾਰ ਵੀ ਚਾਰ ਲਿਆ ਸਾਰਾ।
ਅੱਛਾ, ਉਹ ਕਹਿੰਦਾ
ਹੋਰ ਬਾਈ ਕਿਵੇਂ,
ਹੋਰ ਬਾਈ ਦਾ ਬੱਚਾ ਬਣਿਆ, ਮੈਨੂੰ ਤਾਂ ਬਾਈ ਛੇ ਮਹੀਨੇ ਹੋ ਗਏ ਵਿਆਜ ਪਈ ਜਾਂਦੇ ਨੂੰ, ਤੁਸੀਂ ਮੌਜਾਂ ਨਾਲ ਬੈਠੇ ਹੋ।
ਕਿਵੇਂ ਸੀ
ਕੀ ਕੰਮ ਕੀ ਹੋ ਗਿਆ ਬਈ, ਕੀ ਕੰਮ ਹੈ?
ਹੋਇਆ ਤੀ ਹੈ?
ਮੱਕੀ ਦੀ ਵਢਾਈ ਦੇ ਪੈਸੇ ਬਾਈ।
ਅੱਛਾ ਓਹੋ ਲੈ ਮੁੱਕਰ ਦਿਆ, ਪੈਂਟ ਛੱਡ ਕੇ ਭੱਜ ਗਿਆ ਸੀ ਲੈ ਪੈਸੇ ਆ
ਉਹ ਲੈ ਲਈ ਹੁਣ
ਪਤੰਦਰੋਂ ਮੈਨੂੰ ਤਾਂ ਬਾਣੀਆਂ ਦਾ ਵਿਆਜ ਪਈ ਜਾਂਦਾ
ਲੈ ਸਾਨੂੰ ਲੈ ਹਾਂ
ਆ ਪਿਆ ਸਾਰਾ ਖਰਾਬ ਹੋਇਆ ਤੇਰਾ ਯਾਰ। ਲੈ
ਖਰਾਬ ਬਾਈ। ਹੁਣ ਉਹ ਤਾਂ ਤੁਸੀਂ ਲੱਤ ਲਿਆ ਤਾਂ ਤੁਸੀਂ ਨਹੀਂ, ਤੇ ਇੱਕ ਮਸ਼ੀਨ ਵਾਲੇ ਦਾ ਨੁਕਸ ਕੱਢੀ ਜਾਂਦੇ ਹੋ ਬਾਅਦ ਚ।
ਸਾਡਾ ਸਾਡਾ ਹਾਂ ਤਾਂ ਮੋਟਾ ਮੈਂ ਗੱਲ ਸੁਣ,
ਹਫਤਾ ਲਟੜੀ ਰਹੇ। ਹਾਂ,
ਭਰਾਵਾ ਹਫਤਾ ਲੱਤ ਲਿਆ ਤਾਂ ਹੀ ਗਲਿਆ ਹੋਊਗਾ, ਕਦੋਂ
ਆਹੋ ਹੁਣ
ਤੀਹ ਲੱਖ
ਤੱਕ ਹੀ ਨਹੀਂ ਹੋਣਾ।
ਦੂਜੂ ਹੋਣਾ ਇਹ ਹੋ ਜਾਣਾ।
ਤੀਹ ਲੱਖ ਰੁਪਇਆ ਮੈਂ ਮਾਣੀਆਂ ਜੇ ਤਾਂ ਜਾਣ ਦੀ ਕੌਣ ਕਰਦੇ ਆ ਵੀ ਆਪਾਂ ਤੇਲ ਫੂਕ ਕੇ ਜਾਵਾਂਗੇ।
ਹਾਂ ਹੋਰ
ਹਾਂ ਪੈਂਦੇ ਆ ਮੇਰੇ ਵਰਗੇ ਗਰੀਬ ਬੰਦੇ ਦਾ ਤੀਹ ਹਜ਼ਾਰ ਰੁਪਏ ਦਾ ਦਿੰਦੇ ਨਹੀਂ, ਤੁਹਾਡਾ ਤੀਹ ਲੱਖ ਰੁਪਏ ਦਾ ਮੈਨੂੰ ਕੀ ਭਾ।
ਕੋਈ ਨਾ ਓਏ ਅਸੀਂ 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 ਕੀ ਕਰ ਰਹੇ ਵੀ ਤੈਨੂੰ ਆਉਂਦੇ ਸਾਲ ਇਕੱਠੀ ਦੇ ਦਾਂਗੇ, ਤੂੰ ਹੁਣ ਤੀਹ ਹਜ਼ਾਰ ਲੈ ਕੇ ਕੀ ਕਰੇਗਾ ਨਾ ਤੇਰੇ ਕੰਮ ਦੇ ਆ।
ਦੇ ਦਾਂਗੇ। ਹਾਂ, ਤੇਰੀ ਤਾਂ ਮੇਰੀ ਤਾਂ ਤੇਰੀ ਤਾਂ ਐਫ ਡੀ ਬਣੀ ਪਈ ਆ ਸਾਡੇ ਲਈ ਇੰਨਾ ਹੋਣਾ।
ਹਾਂ ਹਾਂ ਐਫ ਡੀ ਆਪਾਂ ਨੇ ਤੱਕ ਮੁੱਕਰੇ।
ਓ ਭਰਾਵਾ ਮੇਰੇ ਤਾਂ ਡਰਾਈਵਰ ਵੀ ਭੱਜ ਜਾਣਗੇ ਜੇ ਤੁਸੀਂ ਪੈਸੇ ਨਾ ਦਿੱਤੇ।
ਉਹ ਕੋਈ ਨਾ, ਨਹੀਂ ਭਾਈ ਦੇ
ਕਿਹੜੇ ਚਾਰ ਰੁਪਏ ਮੈਂ ਵੱਟੇ ਸੀ, ਉਹ ਤਾਂ ਚੱਲ ਖਰਚੇ ਵਾਲੇ ਨੂੰ ਤੇਲ ਪਾਣੀ ਨੂੰ ਮੋੜ ਤੇ,
ਨਹੀਂ।
ਹੁਣ ਦੇਖ ਕੇ ਗੱਲ ਤੈਨੂੰ ਯਾਰ, ਦੇਖ ਕੇ ਗੱਲ ਤੈਨੂੰ ਟਰਾਲੀਆਂ ਤਾਂ ਖਰਾਬ
ਡਰਾਈਵਰ ਨੂੰ ਵੀ ਗਾਹਾਂ ਸਾਈ ਦੇਣੀ ਐ।
ਹਾਂ, ਪੰਜ ਹੋਈਆਂ ਖਰਾਬ ਨਿਕਲਦੀਆਂ ਨੇ।
ਦੀਆਂ ਨਿਕਲਣਗੀਆਂ ਪੈਸੇ ਮੋਟੇ। ਆਹ ਆਹੋ।
ਆਏ ਨਹੀਂ ਬਾਈ, ਹੁਣ ਮ- ਇਹਦਾ ਮੁੱਕਣ ਵਾਲੀ ਗੱਲ ਹੋ ਗਈ।
ਲੈ।
ਮੁੱਕਰ ਦੇਣੀ ਤੇਰੇ ਪਾਪਾ ਐਸੇ ਨਾ ਤੂੰ ਦੁੱਧ ਪੀਂਦੇ ਆ।
ਹਾਂ,
ਹਾਂ,
ਕਿੰਨਾ ਵਾਹਣ ਸੀ ਤੁਹਾਡਾ?
ਬਾਣ ਆਪਣਾ ਪੌਣੇ ਦੋ ਕਿੱਲੇ ਸੀ।
ਪੌਣੇ ਦੋ ਹੀ ਸੀ। ਹਾਂ,
ਹਾਂ,
ਵਢਾ ਕੇ ਬਾ ਪੰਜ ਕਿੱਲੇ, ਹੁਣ ਪੌਣੇ ਦੋ ਕਿੱਲੇ ਕਰਤੇ।
ਨਾ ਨਾ ਯਾਰ,
ਨਹੀਂ ਨਹੀਂ ਨਹੀਂ, ਆਪਾਂ ਗੱਪ ਨਹੀਂ ਮਾਰਦੇ ਆਪਾਂ ਨੂੰ ਯਾਰ।
ਕੋਈ ਬਾਈ ਅੱਧਾ ਕਿੱਲਾ ਮਾਰ ਲਓ, ਕੋਈ ਦੋ ਕਨਾਲਾਂ ਮਾਰ ਲਓ, ਵਢਾ ਕੇ ਪੰਜ ਕਿੱਲੇ ਪੌਣੇ ਦੋ ਕਿੱਲਿਆਂ ਦੀ ਹੋ
ਮੱਕੀ ਸੀ।
ਨਹੀਂ ਨਹੀਂ, ਤੂੰ
ਗਏ ਪਤੰਦਰ।
ਮੈਨੂੰ ਵੀ ਨਾ ਮਾਰ ਪੁੱਤ, ਪੌਣੇ ਦੋ ਕਿੱਲੇ ਮੈਂ।
ਹੂੰ ਚੱਲ ਬਾਈ, ਇਹ ਤੁਸੀਂ ਆਹ ਗੱਲਾਂ ਛੱਡੋ, ਮੈਂ ਆਪਦੇ ਡਰਾਈਵਰ ਨੂੰ ਬਾਹਣ ਦਿਖਾਊਂਗਾ, ਆਪਾਂ ਮਿਣ ਕੇ ਪੈਸੇ ਲਊਂਗਾ ਮੈਂ ਵੀ।
ਪੌਣੇ ਦੋ ਕਿੱਲੇ ਮੱਕੀ ਆ, ਆਪਾਂ ਗੱਪ ਨਹੀਂ ਮਾਰਦੇ।
ਹਾਂ,
ਡਰਾਈਵਰ ਦਾ ਕੀ, ਡਰਾਈਵਰ ਡੱਕਿਆ ਸੀ ਯਾਰ ਮਰੀ ਨੇ ਸ਼ਰਾਬ।
ਉਹ ਬਾਹਣ ਤਾਂ ਦੱਸੂਗੀ ਕਿਹੜਾ ਵੱਢਣ ਆਇਆ ਸੀ।
ਲੈ ਲੈ,
ਉਹ ਤਾਂ ਦੱਸ ਦੂ ਤੇ ਨਹੀਂ ਮੰਨਦੇ ਐ, ਪਰ ਪੌਣੇ ਦੋ ਕਿੱਲੇ ਮੈਂ ਲਿਆਉਣੇ ਸਾਰੇ।
ਪੰਜ ਟਰਾਲੀਆਂ ਮੱਕੀ ਦੀਆਂ ਹੋਊਗੀਆਂ, ਦਸ ਕਿੱਲੇ।
ਚੱਲ ਕੋਈ ਨਾ, ਉਹਦਾ ਅਗਾਂਹ ਨੂੰ ਦੇਖਾਂਗੇ ਕੀ ਬਣਦਾ ਹੈਗਾ ਗੱਲ।
ਹਾਂ,
ਤੁਸੀਂ ਚਾਰ ਕਹੀਏ ਨੇ ਬਿੰਦੇ ਬਿੰਦੇ ਵੀ ਸਾਡਾ ਖਰਾਬ ਕਰਤਾ, ਦੇਣੇ ਆਜੋ।
ਆਓ ਦੇਖ ਲਾਓ, ਸੀ ਸਾਰਾ
ਚੱਲ
ਦੇਖ ਲੈ ਜਾ ਕੇ
ਖਰਾਬ
ਆਜੋ ਦੇਖ ਗਏ।
ਲੈ, ਦੇਖ ਲੈ, ਬੁਰਾ ਹਾਲ ਕਰਤਾ,
ਹੋਇਆ ਪਿਆ।
ਗਲਤੀਆਂ ਆਪਦੀਆਂ ਕੱਢਣੀਆਂ ਮਸ਼ੀਨ ਵਾਲੇ ਤੇ ਸਾਰੀਆਂ ਗਲਤੀਆਂ।
ਬੁਰਾ ਹਾਲ ਕਰਤਾ ਸਾਰੇ ਚਾਰ ਦਾ ਯਾਰ ਤੂੰ।
ਹਾਂ,
ਹਾਂ, ਗਲਤੀਆਂ ਆਪਦੀਆਂ ਰੱਖਦੇ ਹੋ, ਸਹੀ ਚੀਜ਼ ਨਾਲ ਲਤੜਦੇ ਨਹੀਂ ਫਿਰ।
ਸੱਤ ਦਿਨ ਦਾ ਤੜੀ ਰਹੇ ਆ ਪੂਰਾ।
ਸੱਤ ਦਿਨ ਲਤੜਿਆ, ਹੁਣੀ ਦੱਸਦਾ ਮੈਂ ਤੁਹਾਨੂੰ।
ਸੱਤ ਦਿਨ। ਹਾਂ,
ਆਹ ਦੇਖ ਲਾ, ਆਹ ਪਈਆਂ ਦੋ
ਹਾਂ,
ਆ ਦੋ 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 ਟਰਾਲੀਆਂ ਖਰਾਬ
ਟਰਾਲੀਆਂ,
ਇਹ ਮੈਂ ਤਾਂ ਨਹੀਂ ਖਰਾਬ ਕਰਤਾ।
ਨਿਕਲ ਗਈਆਂ। ਹਾਂ
ਤੀਜੀ ਆ ਪਈ ਹੈ।
ਹਾਂ, ਉਦੋਂ ਸਫਾਈ ਨਹੀਂ ਰੱਖਦੇ, ਉਦੋਂ ਕੱਚੀਆਂ ਮੱਕੀਆਂ ਵਢਾ ਲੈਣੇ ਹੋ, ਉਦੋਂ ਕਹਿ ਦਿੰਦੇ ਹੋ ਮੀਂਹ ਆਊਗਾ ਅੱਜ ਦੇ ਅੱਜ ਹੀ ਵੱਢਦੇ ਮਸ਼ੀਨ ਨਾਲ
ਬਾਈ, ਗੱਲ ਸੁਣ ਲੈ ਮੇਰੀ,
ਆਹ ਦੇਖ ਲੈ, ਆਹ ਦੇਖ, ਆਹ
ਮੱਕੀ। ਉਦੋਂ ਗਲਤੀ ਕਿਹਨੇ ਕੱਢਦੀ ਹੈ?
ਆ ਦੇਖ ਖਰਾਬ ਦੇਖ
ਆ ਬਾਈ ਦੇਖ ਲਾ, ਤੁਸੀਂ ਆਪ ਹੀ ਗਿਆ ਸੱਤ ਦਿਨਾਂ ਕੇ ਮੱਕੀ ਲਤੜੀ ਹੈ ਨਾ, ਕਹੀਏ ਨਾ ਇਹ ਗੱਲ ਤੇ
ਹਾਂ,
ਲੈ, ਆ ਆ ਕਿਵੇਂ ਹੋ ਆ ਦੇਖ,
ਆ ਉੱਤੋਂ ਉੱਤੋਂ ਹੀ ਖਰਾਬ ਹੋਇਆ, ਥੱਲੇ ਥੱਲੇ ਸਹੀ ਹੀ ਹੈ ਬਾਈ।
ਆਹ ਦੇਖ, ਆਹ ਆਹ ਸਾਰੇ ਹੀ ਹੋਇਆ।
ਕਿਤੋਂ ਲਿਫਾਫਾ ਹੀ ਨਹੀਂ ਪਾਇਆ ਸੱਤ ਦਿਨ ਤੁਸੀਂ, ਸੱਤ ਦਿਨ ਲਿਫਾਫਾ ਨਹੀਂ ਪਾਇਆ,
ਸਾਰਾ ਖਰਾਬ ਆ ਬਾਈ।
ਆਹ ਦੇਖ ਲੈ, ਲੈ
ਕਿਤੋਂ ਲਿਫਾਫਾ ਹੀ ਨਾ ਪਾਉਂਗੇ ਸੱਤ ਦਿਨ ਖਰਾਬ ਹੋਊਗੀ ਬਾਈ।
ਆਹ ਸਾਰੀ ਖਰਾਬ ਹੈ।
ਹਾਂ, ਸਾਰਾ ਖਰਾਬ ਹੋ ਗਿਆ ਬਾਈ ਇਹ
ਹੂੰ
ਹਾਂ,
ਤਾਂ।
ਬਾਈ ਕੱਚੀ ਮੱਕੀ ਨਾ ਵਢਾਇਓ ਗਾਂਹ ਤੋਂ।
ਉਹ ਪੱਤੀ ਵਢਾਈ ਸੀ ਇਹ ਵੀ।
ਪੱਕੀ ਵੱਡੀ।
ਆ ਉਦੋਂ ਕਹਿਣਾ ਨੇ ਮੀਂਹ ਪਊਗਾ ਇੰਨੀ ਤਰੀਕ ਨੂੰ ਵੱਢ ਦੇ, ਨਹੀਂ ਤਾਂ ਮੈਂ ਕਿਸੇ ਤੋਂ ਹੋਰ ਵਢਾ ਲੂੰ,
ਨਾ ਨਾ
ਨਹੀਂ ਨਹੀਂ ਨਹੀਂ,
ਐਂ ਕਹਿਣ ਲੱਗ ਜਾਂਦੇ ਹੋ
ਨਾ ਨਾ
ਆਏ
ਬਾਈ, ਉਦੋਂ ਆਹ ਗੱਲਾਂ
ਨਾ,
ਤਾਂ ਅਸੀਂ ਅਸੀਂ
ਹੋ ਜਾਂਦੀਆਂ ਤੁਹਾਡੀਆਂ।
ਨਹੀਂ ਆਂਦੇ,
ਕਿੱਥੋਂ ਪੈਸੇ ਆ
ਹਾਂ
ਅਸੀਂ ਤਾਂ ਆਂਦੇ ਨਹੀਂ ਆਏ।
ਬੇ- ਓਏ ਬੱਬੀ, ਹਾਂ ਲੈ ਬਾਈ, ਕਿੰਨਾ ਚਾਰ ਖਰਾਬ ਕਰਤਾ,
ਹਾਂ,
ਓ ਬਾਈ ਹੁਣ ਤਾਂ ਤੁਸੀਂ ਕੁਛ ਹੀ ਕਹਿ ਲਓ, ਨੁਕਸ ਤਾਂ ਮੇਰੇ ਤੇ ਹੀ ਕੱਢਣਾ।
ਪੈਸੇ ਕਾਹਦੇ ਲੈ ਕੇ? ਪਰ ਬਾਈ ਗਾਲ ਨਾ ਕਰ।
ਚੰਗਾ ਯਾਰ, ਨਹੀਂ ਦੇਣੇ ਨਾ ਦਿਓ ਪੈਸੇ, ਗੱਲ ਕਰ ਕੁੱਟੋ ਤਾਂ ਨਾ ਯਾਰ ਹੁਣ
ਹਾਂ,
ਬੁਲਾ ਦਿੰਦਾ ਉਹ ਤੂੰ ਇੱਥੇ ਆ
ਜਾ ਭੱਜ ਜਾ ਯਾਰ, ਅਸੀਂ ਨਹੀਂ ਦਿੰਦੇ।
ਕੋਈ ਨਾ।
ਭੈਣ ਨਾ ਮਾਰਦਾ ਜੱਟ।
ਓਏ ਕਾਹਨੂੰ ਹੋ ਜਾ ਛਰ ਪੈ ਜੂ ਇਹ ਦੇ ਬੱਕਰੇ ਤੇਰੇ ਥੋੜੀ ਦੇ ਮੰਗੇ ਹੁਣ ਪੈਂਦੀ ਬਗਟਾ ਮੈਂ।
ਹਾਂ, ਓਏ ਊਂ ਹੀ ਆ ਜਾਂਦੇ ਇੱਥੇ।
ਹਾਂ, ਉਹ ਮੂੰਹ ਚੱਕ ਕੇ ਆ ਜਾਣਗੇ।
ਹੋਰ ਆ ਜਾ।